ਹਲਕਾ ਇੰਚਾਰਜ ਅਤੇ ਚੇਅਰਮੈਨ ਪਨਸਪ ਪੰਜਾਬ ਬਲਬੀਰ ਸਿੰਘ ਪੰਨੂ ਨੇ ਲੋਕ ਸਭਾ ਸੀਟ ਗੁਰਦਾਸਪੁਰ ਤੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਦੇ ਹੱਕ ਵਿੱਚ ਪਿੰਡ ਡੋਗਰ, ਪਿੰਡ ਸ਼ੇਖਵਾਂ, ਪਿੰਡ ਕਾਲਾ ਫਗਾਨਾ, ਪਿੰਡ ਕੁਲਾਰ ਅਤੇ ਪਿੰਡ ਭਾਗੋਵਾਲ ਵਿੱਚ ਕਰਵਾਈਆਂ ਗਈਆਂ ਚੋਣ ਮੀਟਿੰਗਾਂ।
ਆਖਿਆ ਸੀ ਸਭ ਤੋਂ ਵੱਡੀ ਗਰੰਟੀ ਸੀ ਛੇ ਸੌ ਯੂਨਿਟ ਫ੍ਰੀ ਕਰਾਂਗੇ। ਸੱਚ ਦੱਸਿਓ, ਤੁਹਾਡੇ ਇਸ ਪਿੰਡ ਦੇ ਵਿੱਚ ਵੀ ਪਚਾਸੀ ਪਰਸੈਂਟ ਲੋਕਾਂ ਦੇ ਬਿੱਲ ਜ਼ੀਰੋ ਆ ਰਹੇ ਆ। ਸਹੀ ਗੱਲ ਹੈ ਕਿ ਗਲਤ? ਫਿਰ ਵਿਰੋਧੀ ਪਾਰਟੀਆਂ ਵਾਲੇ ਵੀ ਮਿਲਦੇ ਤੇ ਆ ਕੇ ਕਹਿੰਦੇ ਤੇ ਪਰਵਾਹ ਨਾ ਕਰ, ਝਾੜੂ ਫਿਰ ਗਿਆ। ਮੈਂ ਗੱਲ ਕੀ? ਕਹਿੰਦੇ ਯਾਰ ਅਸੀਂ ਤੇ ਵੋਟਾਂ ਵੀ ਨਹੀਂ ਪਾਈਆਂ, ਸਾਡੇ ਬਿੱਲ ਜ਼ੀਰੋ ਹੁੰਦੇ, ਕਿਉਂ ਨਾ ਵੋਟਾਂ ਪਾਵਾਂਗੇ ਹੁਣ?
ਇਸ ਮੌਕੇ ਸਟੇਜ ਤੇ ਬੋਲਦੇ ਹੋਏ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਨੇ ਆਪ ਪਾਰਟੀ ਦੇ ਦੋ ਸਾਲਾਂ ਵਿੱਚ ਕੀਤੇ ਕੰਮਾਂ ਕਾਰਾਂ ਬਾਰੇ ਲੋਕਾਂ ਨੂੰ ਦੱਸਿਆ ਅਤੇ ਆਪ ਪਾਰਟੀ ਵੱਲੋਂ ਦਿੱਤੀਆਂ ਗਈਆਂ ਗਰੰਟੀਆਂ ਬਾਰੇ ਵੀ ਚਾਨਣਾ ਪਾਇਆ। ਇੱਥੇ ਹੀ ਬੋਲਦੇ ਹੋਏ ਬਲਬੀਰ ਸਿੰਘ ਪੰਨੂ ਅਤੇ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਨੇ ਕਿਹਾ ਕਿ ਸਾਡੀ ਇੱਕ ਗਰੰਟੀ ਰਹਿ ਗਈ ਹੈ, ਔਰਤਾਂ ਦੇ ਖਾਤੇ ਵਿੱਚ ਇੱਕ ਹਜ਼ਾਰ ਰੁਪਏ ਪਾਉਣਾ। ਜੇ ਇਹ ਗਰੰਟੀ ਅਸੀਂ ਪੂਰੀ ਨਾ ਕਰ ਸਕੇ ਤਾਂ ਸਾਨੂੰ ਐਮਐਲਏ ਦੀਆਂ ਵੋਟਾਂ ਬੇਸ਼ੱਕ ਨਾ ਪਾਇਓ। ਪਿੰਡ ਡੋਗਰ ਅਤੇ ਪਿੰਡ ਕੁਲਾਰ ਵਿੱਚ ਵੱਡੀ ਗਿਣਤੀ ਵਿੱਚ ਪਰਿਵਾਰ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਹੋਏ।
ਦੇਖੋ ਜੀ, ਮੈਂ ਬੜਾ ਰਿਣੀ ਹਾਂ ਕਿਉਂਕਿ ਇੰਨਾ ਮਾਣ ਸਤਿਕਾਰ ਪਿਆਰ ਦਿੱਤਾ ਮੈਨੂੰ ਲੋਕਾਂ ਨੇ ਔਰ ਦਿਨ ਪ੍ਰਤੀ ਦਿਨ ਵੱਧਦਾ ਜਾ ਰਿਹਾ, ਕਾਫਲਾ ਵੱਡਾ ਹੁੰਦਾ ਜਾ ਰਿਹਾ ਔਰ ਮੈਨੂੰ ਆਸ ਆ ਵੀ ਆਉਣ ਵਾਲਾ ਸਮਾਂ ਜਿਹੜਾ ਇੱਕ ਇਤਿਹਾਸਕ ਜਿਹੜੀ ਬਟਾਲਾ ਜਿਹੜਾ ਲੋਕ ਸਭਾ, ਗੁਰਦਾਸਪੁਰ ਜਿਹੜੇ ਪਠਾਨਕੋਟ ਏਰੀਏ ਨੇ, ਇਤਿਹਾਸਕ ਜਿਹੜੇ ਹਲਕੇ ਨੇ, ਸਾਰੀ ਲੀਡ ਲੈ ਕੇ ਜਾਵਾਂਗੇ।
ਕਿੱਦਾਂ ਦਾ ਵਿਖਾਈ ਦੇ ਰਹੇ? ਵਿਰੋਧੀ ਕਹਿ ਰਹੇ ਕਿ ਇਹਨਾਂ ਨੇ ਨਾ ਝੂਠ ਬੋਲ ਕੇ ਤੇ ਸਰਕਾਰ ਬਣਾ ਲਈ ਸੀ, ਜਿਹੜੀਆਂ ਗਰੰਟੀਆਂ ਦਿੱਤੀਆਂ ਕਈਆਂ ਉਹ ਦਿੱਤੀਆਂ ਨਹੀਂ ਗਈਆਂ, ਉਹਨਾਂ ਤੇ ਥੋੜਾ ਚਾਨਣਾ ਪਾਇਓ।
ਦੇਖੋ ਜੀ, ਸਾਡੀ ਇੱਕ ਗਰੰਟੀ ਰਹਿੰਦੀ ਹੈ ਜਿਹੜੀ ਲੇਡੀਜ਼ ਵਾਲੀ ਹਜ਼ਾਰ ਹਜ਼ਾਰ ਰੁਪਇਆ। ਦੋ ਸਾਲ ਹੋਏ ਸਰਕਾਰ ਨੂੰ, ਤਿੰਨ ਸਾਲ ਰਹਿੰਦੇ ਨੇ, ਨਾ ਪੂਰੀ ਕਰਾਂਗੇ ਤੇ ਆਪੇ ਲੋਕ ਨਾ ਵੋਟਾਂ ਪਾਉਣਗੇ। ਹੱਲੇ ਇਹ ਗੁਣ ਹੁੰਦੇ ਨੇ ਡਿਸਾਈਡ ਕਰਨ ਵਾਲੇ। ਬਾਕੀ ਬਿਜਲੀ ਦੀ ਗੱਲ ਕੀਤੀ, ਉਹ ਵੀ ਹੁੰਦਾ ਵੀ ਸਕੂਲ ਆਫ ਐਮੀਨੈਂਸ ਬਣ ਰਹੇ ਨੇ, ਮੁਹੱਲਾ ਕਲੀਨਿਕ ਬਣ ਰਹੇ ਨੇ, ਸੜਕ ਸੁਰੱਖਿਆ ਫੋਰਸ ਦੇਤੀ, ਇੱਕ ਕਰੋੜ ਰੁਪਈਆ ਸ਼ਹੀਦ ਪਰਿਵਾਰਾਂ ਨੂੰ ਰਾਸ਼ੀ ਦੇਤੀ। ਸੋ ਸਾਰੀਆਂ ਗਰੰਟੀਆਂ ਆਸਤੇ ਆਸਤੇ ਪੂਰੀਆਂ ਹੋ ਰਹੀਆਂ, ਹੱਲੇ ਆਇਆਂ ਨੂੰ ਤਾਂ ਦੋ ਸਾਲ।
ਮੈਂ ਸਭ ਤੋਂ ਪਹਿਲੋਂ ਹਲਕਾ ਫਤਿਹਗੜ੍ਹ ਚੂੜੀਆਂ ਦੀ ਸੰਗਤ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ। ਵੇਖੋ, ਮੈਂ ਪਿੰਡਾਂ 'ਚ ਜਾ ਰਿਹਾ, ਮੈਂ ਸੱਚਾਈ ਦੱਸ ਰਿਹਾ, ਮੈਂ ਬਾਬਾ ਸ਼੍ਰੀ ਚੰਦ ਜੀ ਨੂੰ ਮੰਨਦਾ। ਯਕੀਨ ਮੰਨਿਓ, ਕੱਲ੍ਹ ਮੇਰੀਆਂ ਅੱਖਾਂ ਦੇ ਵਿੱਚ ਅੱਥਰੂ ਆਏ। ਮੈਂ ਪਿੰਡਾਂ ਦੋਵਾਂ ਦਿਨਾਂ ਦੇ ਵਿੱਚ ਗਿਆ, ਪੂਰਾ ਐਸੀ ਭਾਈਚਾਰਾ ਸੀ, ਕ੍ਰਿਸਚਨ ਭਾਈਚਾਰਾ, ਐਸੀ ਭਾਈਚਾਰਾ। ਉਹਨਾਂ ਨੇ ਇੰਨੇ ਜ਼ਿਆਦਾ ਫੁੱਲ ਸੁੱਟ ਸੁੱਟ ਕੇ ਮੇਰੀਆਂ ਜੇਬਾਂ ਭਰਤੀਆਂ, ਪੱਗ ਭਰਤੀ ਵੱਡੀ ਸਰੂਪ ਵਾਲੀ। ਮੇਰਾ ਮਨ ਨੂੰ ਮੈਂ ਗੱਡੀ 'ਚ ਬਹਿ ਕੇ ਅੱਥਰੂ ਨਾਲ ਰੋਇਆ।
ਉਹ ਕਾਰਨ ਕੀ ਸੀ? ਗੱਡੀ 'ਚ ਬੈਠਿਆਂ ਮਨ 'ਚ ਵਿਚਾਰ ਆਇਆ ਕਿ ਸੰਗਤ ਕਿੰਨਾ ਪਿਆਰ ਦਿੰਦੀ ਹੈ। ਦੇਖੋ, ਪਝੱਤਰ ਸਾਲ ਇਹਨਾਂ ਲੋਕਾਂ ਨੂੰ ਵੀ ਪਿਆਰ ਇਦਾਂ ਦਿੱਤਾ ਹੋਊਗਾ। ਪਝੱਤਰ ਸਾਲ ਅਕਾਲੀਆਂ ਨੂੰ, ਕਾਂਗਰਸੀਆਂ ਨੂੰ ਵੀ ਪਿਆਰ ਇਦਾਂ ਸੰਗਤ ਨੇ ਦਿੱਤਾ ਹੋਊਗਾ, ਲੇਕਿਨ ਉਹਨਾਂ ਨੇ ਜੋ ਸੰਗਤ ਦੇ ਹਾਲਾਤ ਕੀਤੇ ਨੇ, ਜੋ ਪਿੰਡਾਂ ਦੇ ਵਿੱਚ ਸੰਗਤ ਦੇ ਹਾਲਾਤ ਨੇ, ਭਰਾ ਭਰਾ ਕੋ ਮਰਵਾਏ, ਸਰੀਕੇਬਾਜ਼ੀ ਵਿੱਚ ਝਗੜੇ ਕਰਾਏ, ਪਾਰਟੀਬਾਜ਼ੀ ਨੂੰ ਉੱਚੇ ਕਰਨ ਲਈ ਪਰਚੇ ਕਰਾ ਕਰਾ ਕੇ ਇੱਕ ਦਾ ਪੱਖ ਰੱਖਿਆ, ਦੂਜੇ ਨੂੰ ਠੋਕਣ ਤੱਕ ਦੀ ਕੋਸ਼ਿਸ਼ ਕੀਤੀ। ਮੈਂ ਫਤਿਹਗੜ੍ਹ ਚੂੜੀਆਂ ਵਾਸੀਆਂ ਦੀ ਦੇਣ ਨਹੀਂ ਦੇ ਸਕਦਾ। ਦੇਖੋ, ਮੈਂ ਉਹ ਵਾਹਿਗੁਰੂ ਦਾ ਨਾਮ ਲੈ ਕੇ ਕਹਿ ਰਿਹਾ, ਬਾਬਾ ਸ਼੍ਰੀ ਚੰਦ ਦਾ ਸ਼ਾਮ ਦਾ ਟਾਈਮ, ਮੈਂ ਦੇਣ ਨਹੀਂ ਦੇ ਸਕਦਾ। ਅੱਜ ਸ਼ੈਰੀ ਕਲਸੀ ਜੀ ਤਕਰੀਬਨ ਪੰਜ ਤੋਂ ਛੇ ਪਿੰਡਾਂ ਦੇ ਵਿੱਚ ਵੀ ਆਏ ਨੇ, ਪੰਜ ਛੇ ਪਿੰਡਾਂ 'ਚ ਆਏ ਨੇ ਔਰ ਮੈਂ ਸਵੇਰ ਤੋਂ ਲੈ ਕੇ ਕੋਈ ਅੱਠ ਨੌ ਪਿੰਡਾਂ ਦੇ ਵਿੱਚ ਮੀਟਿੰਗਾਂ ਕੀਤੀਆਂ ਨੇ। ਛੋਟੀਆਂ ਮੀਟਿੰਗਾਂ ਵੀ ਹੋਈਆਂ, ਵੱਡੀਆਂ ਵੀ ਹੋਈਆਂ, ਪਿੰਡਾਂ 'ਚ ਵੀ ਗਏ। ਲੱਗਦਾ ਆ ਵੀ ਪਿੰਡਾਂ ਦੇ ਵਿੱਚ ਮੈਨੂੰ ਬਹੁਤ ਪਿੰਡਾਂ 'ਚ ਮਹਿਸੂਸ ਹੋ ਰਿਹਾ ਵੀ ਅਕਾਲੀ ਕਾਂਗਰਸ ਦੇ ਬੂਥ ਤੱਕ ਨਹੀਂ ਲੰਘਦੀ ਸੰਗਤ। ਦੇਖੋ, ਮੌਕਾ ਦਊਗੀ। ਮੈਂ ਸੰਗਤ ਨੂੰ ਇਹ ਨਹੀਂ ਕਹਿੰਦਾ ਵੀ ਸਾਨੂੰ ਪਝੱਤਰ ਸਾਲ ਦਿਓ। ਮੈਂ ਸੰਗਤ ਨੂੰ ਇੱਕੋ ਗੱਲ ਕਹਿੰਦਾ ਵੀ ਮੈਨੂੰ ਤਿੰਨ ਸਾਲ ਸਰਪੰਚ ਨਹੀਂ ਬਣੇ ਸਨ ਸਾਡੇ, ਸਰਪੰਚ ਤੋਂ ਬਿਨਾਂ ਪਿੰਡਾਂ ਦੇ ਵਿੱਚ ਕੰਮ ਨਹੀਂ ਹੁੰਦੇ। ਜਿਹੜੇ ਕੰਮ ਸਰਪੰਚ ਤੋਂ ਬਿਨਾਂ ਹੋਣ ਵਾਲੇ ਸੀ, ਪੀ ਡਬਲਯੂ ਡੀ ਦੇ ਰੋਡ, ਮੰਡੀ ਬੋਰਡ ਤੋਂ ਡਿਵੈਲਪਮੈਂਟ ਬਹੁਤ ਜ਼ਿਆਦਾ, ਮੈਂ ਮੰਡੀਆਂ ਦੇ ਵਿੱਚ ਸ਼ੈੱਡਾਂ ਦੇ ਕੰਮ ਬਹੁਤ ਜ਼ਿਆਦਾ ਕੰਮ, ਮਿੱਲ ਨੂੰ ਵੱਡੇ ਕਰਨ ਦਾ ਕੰਮ ਚਾਰ ਗੁਣਾ ਵੱਡਾ ਕੀਤਾ, ਘਣੀਏ ਕੇ ਬਾਂਗਰ ਫੀਡ ਦਾ ਜਿਹੜਾ ਪਲਾਂਟ ਸੀ ਉਹਨੂੰ ਵੱਡਾ ਕੀਤਾ, ਕਾਲਾ ਪਕਾਨਾ ਰੋਡ ਨੂੰ ਚੌੜਾਈ ਤੇਤੀ ਫੁੱਟ ਕੀਤੀ, ਅਲੀਵਾਲ ਅੱਡੇ ਦੇ ਵਿੱਚ ਬਹੁਤ ਬੁਰੀ ਹਾਲਤ ਸੀ, ਉਹਦੀ ਸੁਧਾਰ ਕੀਤੀ, ਪਿੰਡ ਸਲਈਏ ਦੇ ਵਿੱਚ ਬਹੁਤ ਬੁਰੀ ਹਾਲਤ ਸੀ, ਉਹਦਾ ਰੋਡ ਵਧੀਆ ਟੌਪ ਦਾ ਰੋਡ ਬਣਾ ਕੇ ਤੇਤੀ ਫੁੱਟ ਚੌੜਾਈ ਕੀਤੀ। ਸਭ ਤੋਂ ਜ਼ਿਆਦਾ ਮੈਨੂੰ ਖੁਸ਼ੀ ਕਦੋਂ ਹੁੰਦੀ ਹੈ? ਜਦੋਂ ਮੈਂ ਬਟਾਲੇ ਤੋਂ ਅਲੀਵਾਲ ਰੋਡ ਤੇ ਚੜ੍ਹਦਾ ਹਾਂ। ਧਿਆਨ ਨਾਲ ਮੈਂ ਸਾਰੀ ਸੰਗਤ ਨੂੰ ਵੀ ਕਹਿੰਦਾ ਕਿ ਰਾਤ ਨੂੰ ਕਿਤੇ ਰੋਡ ਤੇ ਲੰਘ ਕੇ ਵੇਖਿਓ, ਰੋਡ ਤੇ ਜਿੱਥੇ ਵੀ ਮੋੜ ਕੋਈ ਟਰਨ ਆਉਂਦਾ ਹੈ, ਸਾਈਡਾਂ ਤੇ ਵੇਖੋ। ਮੈਂ ਪੰਜਾਬੀ ਜੀ ਕਹਿਣਾ ਚਾਹੁੰਦਾ, ਸਾਰਿਆਂ ਨੂੰ ਸਮਝ ਆ ਜੇ। ਸਾਈਡਾਂ ਤੇ ਇੱਕ ਲਾਈਟਿੰਗ ਸਿਸਟਮ ਇਦਾਂ ਦਾ ਲਾ ਦਿੱਤਾ ਕਿ ਕੋਈ ਭਰਾ ਧੁੰਦ ਦੇ ਵਿੱਚ, ਕੋਈ ਭਰਾ ਹਨੇਰੇ ਦੇ ਵਿੱਚ ਆਪਣੇ ਘਰ ਨੂੰ, ਪਰਿਵਾਰ ਦੇ ਕੋਲ ਜਾਂਦੇ, ਕੋਈ ਐਕਸੀਡੈਂਟ ਦੇ ਨਾਲ ਹਾਦਸਾ ਨਾ ਹੋਵੇ। ਮੈਂ ਤੇ ਸੰਗਤ ਨੂੰ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਕਹਿਣਾ ਚਾਹੁੰਦਾ, ਕੋਈ ਮਰੀ ਮਰੀ ਜ਼ਮੀਰ ਵਾਲਾ ਇਨਸਾਨ ਹੋਊਗਾ, ਮਰੀ ਜ਼ਮੀਰ ਹੋਊਗੀ, ਜਿਹੜਾ ਰੋਡ ਫਤਿਹਗੜ੍ਹ ਚੂੜੀਆਂ ਦੇ ਉੱਤੋਂ ਦੀ ਲੰਘਦਾ, ਜਿਹਨੇ ਫਤਿਹਗੜ੍ਹ ਚੂੜੀਆਂ ਰੋਡ ਵੇਖਿਆ, ਉਹ ਆਮ ਆਦਮੀ ਪਾਰਟੀ ਨੂੰ ਵੋਟ ਨਾ ਪਾਏ। ਵੇਖੋ, ਮਰੀ ਜ਼ਮੀਰ ਹੋਊਗੀ। ਮੈਂ ਸੱਚਾਈ ਗੱਲ ਕਰਦਾ ਕਿਉਂਕਿ ਮੈਨੂੰ ਖੁਦ ਨੂੰ ਵੇਖ ਕੇ ਖੁਦ ਨੂੰ ਵੇਖ ਕੇ ਭੁਲੇਖਾ ਲੱਗਦਾ ਹੈ, ਐਂ ਲੱਗਦਾ ਜਿੱਦਾਂ ਦੂਸਰੇ ਕਿਸੇ ਰੋਡ ਤੇ ਚੜ੍ਹਦੇ ਹੁੰਦੇ। ਮੈਂ ਸਾਰੀ ਫਤਿਹਗੜ੍ਹ ਚੂੜੀਆਂ ਦੀ ਸੰਗਤ ਨੂੰ ਕਹਿ ਰਿਹਾ, ਦਿਨੇ ਤੇ ਰੋਡ ਤੇ ਤੁਸੀਂ ਜਾਂਦੇ ਜਾਂਦੇ ਜੇ, ਕਿਤੇ ਰਾਤ ਨੂੰ ਰੋਡ ਦੇ ਉੱਤੇ ਸਫ਼ਰ ਕਰਕੇ ਵੇਖੋ ਕਿੱਡਾ ਸੋਹਣਾ ਲੱਗਦਾ ਹੈ। ਇਦਾਂ ਹੀ ਜਿੱਦਾਂ ਫਤਿਹਗੜ੍ਹ ਚੂੜੀਆਂ ਰੋਡ ਬਣਾਇਆ ਹੈ, ਮੈਂ ਸਾਰੀ ਸੰਗਤ ਨੂੰ ਵਚਨ ਦਿੱਤਾ ਹੈ। ਦੋ ਸੌ ਪਿੰਡ ਦੇ ਵਿੱਚ ਗਿਆ ਮੈਂ ਔਰ ਦੋ ਸੌ ਪਿੰਡ 'ਚ ਮੈਂ ਅੱਠ ਅੱਠ ਦਸ ਦਸ ਵਾਰੀ ਗਿਆ ਔਰ ਸੰਗਤ ਨੂੰ ਭਰੋਸਾ ਦੇ ਕੇ ਆਇਆ, ਪਿੰਡਾਂ ਦੇ ਵਿੱਚ ਮੈਂ ਡਿਵੈਲਪਮੈਂਟ ਦੇ ਕੰਮ ਕਰੂੰਗਾ ਤੇ ਮੈਨੂੰ ਤੁਸੀਂ ਦੋ ਹਜ਼ਾਰ ਸਤਾਈ 'ਚ ਐਮਐਲਏ ਦੀਆਂ ਵੋਟਾਂ ਪਾਇਓ, ਨਹੀਂ ਤੇ ਤੁਸੀਂ ਮੈਨੂੰ ਵੋਟਾਂ ਨਾ ਪਾਇਓ। ਅੱਜ ਅੱਜ ਮੇਰਾ ਭਰਾ ਸ਼ੈਰੀ ਕਲਸੀ ਨੂੰ ਐਮਪੀ ਦੀ ਟਿਕਟ ਮਿਲੀ ਹੈ। ਬਹੁਤ ਕੰਮ ਨੇ ਜਿਹੜੇ ਸੱਠ ਪਰਸੈਂਟ ਸੈਂਟਰ ਸਰਕਾਰ ਦੇ ਹੁੰਦੇ ਨੇ, ਚਾਲੀ ਪਰਸੈਂਟ ਵਿੱਚ ਪੰਜਾਬ ਸਰਕਾਰ ਦਾ ਹਿੱਸਾ ਹੁੰਦਾ। ਸਾਡੇ ਗੁਰਦਾਸਪੁਰ ਦੀ ਕਿਸੇ ਨੇ ਆਵਾਜ਼ ਨਹੀਂ ਚੁੱਕੀ। ਸਾਡੇ ਗੁਰਦਾਸਪੁਰ ਦੀ ਆਵਾਜ਼ ਚੁੱਕਣ ਵਾਸਤੇ ਸਾਡੇ ਭਰਾ ਨੂੰ ਐਮਪੀ ਦੀ ਕੁਰਸੀ ਤੇ ਬਣਾਉਣਾ ਬੜੀ ਜ਼ਰੂਰੀ ਹੈ। ਮੈਂ ਸਾਰੀ ਸੰਗਤ ਨੂੰ, ਆਪਣੇ ਸਤਿਕਾਰਯੋਗ ਵੀਰਾਂ ਨੂੰ, ਭੈਣਾਂ ਨੂੰ, ਬਜ਼ੁਰਗਾਂ ਨੂੰ, ਸਾਰੀ ਹਲਕੇ ਦੀ ਸੰਗਤ ਨੂੰ ਮੈਂ ਬੇਨਤੀ ਕਰਦਾ ਵੀ ਪੰਜ ਸਾਲ ਵਾਸਤੇ ਸ਼ੈਰੀ ਜੀ ਨੂੰ ਮੌਕਾ ਦਿਓ। ਜੇ ਚੰਗੇ ਕੰਮ ਕਰੂਗਾ ਤੇ ਆਪਾਂ ਗਾਂਹ ਮੌਕਾ ਦੇਵਾਂਗੇ, ਜੇ ਗਾਂਹ ਮੌਕਾ ਨਾ ਦਿਓ। ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ।